कि ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗ੍ਰਾਂਤ ਤੋਂ ਹੀ 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਣਗੇ ਲੱਖਾਂ ਚ ਲੋਕ ਆ ਰਹੇ ਨੇ ਸਾਬ ਜ਼ਾਦੀਆਂ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋਈ ਜ਼ਿਕਰ ਵੀ ਨਹੀਂ ਮਿਲਦਾ ਸ਼ਾਦ ਤਾਂ ਤਾਂ ਬਹੁਤ ਦੂਰ ਦੀ ਗੱਲ ਹੈ ਤਾਂ ਤਾਂ ਨੰਬਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਅਗੋਟੇ ਸਿੰਘ ਸਾਹਿਬ ਪਰਮ ਪੂਜ ਦੇ ਇੱਕ ਜਗ ਮਾਤਾ ਗੁਜਰਕੌਰ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਤ ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਧੰਨ ਧੰਨ ਬਾਬਾ ਫਤੇ ਸਿੰਘ ਸਾਹਿਬ ਤਨਤਨ ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦਾਂ ਦਾ ਉਹ ਸਥਾਨ ਹੈ ਬੜਾ ਦਰਪੜਾ ਜੇ ਆਪਾਂ ਛੇਪੋ ਤੋਂ ਗੱਲ ਕਰੀਏ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਖੀਰਲਾ بڑا ਹੈ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦੇ ਆ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਲਸ਼ਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਅੱਜ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਨਾਲ ਹੋਈ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਅੰਤਰਿਕ ਕਮੇਟੀ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਰੰਦਾਵਾ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਗਿਆਨੀ ਅਤਰ ਸਿੰਘ ਨੇ ਕਿਹਾ ਕੇ ਛੋਟੇ ਸਾਹਿਬ ਜਦਿਆਂ ਦੀ ਉਦੁੱਤੀ ਸ਼ਹਾਦਤ ਤੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਜਿਨ੍ਹਾਂ ਦੀ ਸੰਪੂਰਨ ਸਮਾਪਤੀ 28 ਦਸੰਬਰ ਨੂੰ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਕੀਤੀ ਜਾਵੇਗੀ ਇਸ ਤੋਂ ਪਹਿਲਾਂ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋਵੇਗਾ ਜਿਸ ਦੀ ਸੰਪੂਰਨ ਸਮਾਪਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਕੀਤੀ ਜਾਵੇਗੀ ਇਸ ਦੌਰਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਫਤਿਹਗੜ ਸਾਹਿਬ ਪਹੁੰਚਦਿਆਂ ਨੇ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ ਨੇ ਕਿਹਾ ਕਿ ਲੱਖਾਂ ਦੀ ਤੰਦਾਦ ਵਿੱਚ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਵਿਖੇ ਸੰਗਤ ਦੇਸ਼ ਭਰ ਵਿੱਚੋਂ ਨਤਮਸਤਕ ਹੁੰਦੀ ਹੈ ਤੇ ਸੰਗਤ ਦੀ ਆਮਦ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੂਕਤਾ ਪ੍ਰਬੰਧ ਕੀਤੇ ਗਏ ਨੇ ਉੱਥੇ ਹੀ ਅੱਜ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਵੀ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਇਸ ਮੌਕੇ ਜਾਖੜ ਨੇ ਕਿਹਾ ਕਿ ਸਾਨੂੰ ਮਹਾਨ ਸ਼ਹੀਦਾਂ ਤੋਂ ਸੇਧ ਲੈ ਕੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਚਾਹੀਦੀ ਹੈ ਕਿ ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗ੍ਰਾਂਤ ਤੋਂ ਹੀ 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਣਗੇ ਲੱਖਾਂ ਚ ਲੋਕ ਆ ਰਹੇ ਨੇ ਆ ਪ੍ਰਸ਼ਾਸਨ ਵੱਲੋਂ ਜੋ ਵੀ ਪ੍ਰਬੰਧ ਕੀਤੇ ਗਏ ਨੇ ਉਹ ਕਾਮਯਾਬ ਰਹਿਣੇ ਲੋਕ ਸ਼ਟਲ ਸਰਵਿਸ ਅੱਜ ਤੋਂ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਏਗੀ ਈ ਰਿਕਸ਼ਾਸ ਵੀ ਅੱਜ ਤੋਂ ਸ਼ੁਰੂ ਹੋ ਜਾਣੀ ਹੈ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਲੋ ਐਂਡ ਆਰਡਰ ਮੇਨਟੇਨ ਰੱਖਣ ਤਾਂਕਿ ਜੋ ਅਸੀਂ ਕੰਮ ਕਰਨ ਲਈ ਇਨੇ ਮਹੀਨਿਆਂ ਤੋਂ ਲੱਗੇ ਹੋਏ ਆ ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਤ ਨੰਬਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਪ੍ਰਤਾਪ ਸਿੰਘ ਸਾਹਿਬ ਪਰਮ ਪੂਜਨੀਕ ਜਗ ਮਾਤਾ ਗੁਜਰ ਕੌਰ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਿਤ ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਜੇ ਪੰਥ ਵੱਲੋਂ ਜਿਹੜਾ ਸਾਂਝਾ ਸ਼੍ਰੀ ਖੰਡ ਪਾਠ ਸਾਹਿਬ ਸਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਯਾਦ ਨੂੰ ਕੋ ਇਸ ਵਕਤ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਜਿੱਥੇ ਸੂਰਜ ਕਿਰਨ ਮਿਲੇ ਜਲਕਾ ਜਲ ਹੋਆ RAM ਜੋਤੀ ਜੋਤ ਰਲੀ ਸੰਪੂਰਨ ਕੀ ਆ RAM ਜਿੱਥੇ ਸਹਿਬਜ਼ਾਦਿਆਂ ਦੇ ਔਰ ਮਾਤਾ ਜੀ ਦਾ ਸस्कार ਹੋਇਆ ਉਸ ਅਸਥਾਨ ਤੇ ਪ੍ਰਾਤਨ ਰਿਵਾਇਤਾਂ ਔਰ ਪਰੰਪਰਾਮ ਅਨੁਸਾਰ ਅਖੰਡ ਪਾਠ ਸਾਹਿਬ ਦੀ ਰਮਤਾਂ ਹੋ ਚੁੱਕੀ ਹੈ ਔਰ 13:00 ਨੂੰ ਅੰਮ੍ਰਿਤ ਵੇਲੇ ਲਗਭਗ 6:00 ਵਜੇ ਸ੍ਰੀ ਕਾਨਪਾਸ਼ਰ ਜੀ ਦੇ ਉਪਾਇ ਜਾਣਗੇ ਔਰ ਇਸ ਵੰਦੇ ਵਿੱਚ ਸਾਰੇ ਪ੍ਰਬੰਧ ਸ਼ਰੋਣੀ ਕਮੇਟੀ ਵੱਲੋਂ ਜਿਹੜੇ ਨੇ ਮੁਕੰਮਲ ਹੋ ਚੁੱਕੇ ਨੇ ਕਿਉਂਕਿ ਸੰਗਤ ਜਿਹੜੀ ਆ ਇਸ ਵਾਰ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਆ ਤੇ ਆਉਣੀ ਵੀ ਚਾਹੀਦੀ ਆ ਕਿਉਂਕਿ ਦੁਨੀਆਂ ਦੇ ਕਿਸੇ ਵੀ ਰਹਿਬਰ ਦੀ ਐਡੀ ਵੱਡੀ ਕੁਰਬਾਨੀ ਇਸ ਸੰਸਾਰ ਤੇ ਨਹੀਂ ਹੈ ਤੀਰਥ ਇੱਕ ਹੈ ਹਿੰਦ ਵਿੱਚ ਯਾਤਰਾ ਕੇ ਲਈ ਕਟਵਾਏ ਬੇਟੇ ਬਾਪ ਨੂੰ ਜਹਾ ਖੁਦਾ ਕੇ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਛੇ ਪੋਹ ਤੋਂ ਲੈ ਕੇ ਤੇਰਾ ਪੋਹ ਤੱਕ ਤੋਂ ਆਪਣਾ ਸਾਰਾ ਸਰਬੰਸ ਇਸ ਜਹਾਨ ਤੇ ਕੌਮ ਦੇ ਲਈ ਖਿਲਾ ਕੇ ਸਾਨੂੰ ਇਹ ਖਾਲਸਾ ਆਇਡੈਂਟੀ ਜਿਹੜੀ ਹੈ ਉਹ ਬਖਸ਼ੀ ਬਾਣੀ ਬਾਣਾ ਬਖਸ਼ਿਆ ਰਹਿਤ ਬਖਸ਼ੀ ਸੋ ਇਹ ਉਹ ਦਿਹਾੜੇ ਨੇ ਜਿਹੜੇ ਸਾਨੂੰ ਆਪਣੇ ਧਰਮ ਦੇ ਪ੍ਰਤੀ ਜਿਹੜਾ ਵਿਸ਼ਵਾਸ ਔਰ ਮਰਯਾਦਾ ਔਰ ਸਾਡੇ ਖਾਲਸਾ ਧਰਮ ਦੀ ਕੀਮਤ ਕੀ ਹੈ ਇਸ ਤੋਂ ਵੱਡਾ ਸਾਡੇ ਲਈ ਮੈਨੂੰ ਲੱਗਦਾ ਕੋਈ ਸਿੱਖਿਆ ਵਾਲੇ ਦਿਹਾੜੇ ਨਹੀਂ ਹੈਗੇ ਸੋ ਅਸੀਂ ਸਾਧੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਆ ਕਿ ਬੜੇ ਜਾਬਤੇ ਦੇ ਵਿੱਚ ਰਹਿ ਕੇ ਬੜੇ ਪ੍ਰੇਮ ਸਾਹਿਤ ਕਿਉਂਕਿ ਇਹ ਸਾਰੇ ਹੋਏ ਅਕਤਰ ਮਿਲਹੁ ਮੇਰੇ ਭਾਈ ਦੂਧਾ ਦੂਰ ਪਰੋ ਲਗਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਤਨ ਤਨ ਬਾਬਾ ਜੋਰਾਵਰ ਸਿੰਘ ਸਾਹਿਬ ਤਨ ਤਨ ਬਾਬਾ ਫਤੇ ਸਿੰਘ ਸਾਹਿਬ ਤਨ ਤਨ ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦਾਂ ਦਾ ਇਹ ਉਹ ਸਥਾਨ ਹੈ ਬੜਾ ਦਰਪੜਾ ਜੇ ਆਪਾਂ ਛੇ ਪੋਤੋਂ ਗੱਲ ਕਰੀਏ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਖੀਰਲਾ ਬੜਾ ਹੈ ਜਿਸ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕਰਕੇ ਇਸ ਸਥਾਨ ਨੂੰ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਖਰੀਦਿਆ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦਾ ਜੋ ਪਾਵਨ ਸਥਾਨ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਸਭ ਤੋਂ ਕੀਮਤੀ ਸਥਾਨ ਹੈ ਇਹਨਾਂ ਸਥਾਨਾਂ ਤੇ ਹਰ ਸਾਲ 10 11 12 13 ਤੇ 14 ਨੂੰ ਇਹਨਾਂ ਦਿਨਾਂ ਚ ਸ਼ਹੀਦੀ ਸਮਾ ਦਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਪੰਥ ਸਰਦਾਪੂਰਵਕ ਸੋ ਸਾਰੀਆਂ ਸੰਗਤਾਂ ਮਨਾਉਂਦੀਆਂ ਨੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਵੇਰਿਆਂ 7 ਵਜੇ ਪ੍ਰਾਰੰਭ ਹੋਏ ਨੇ ਜਿਨ੍ਹਾਂ ਦੇ ਕੱਲ ਨੂੰ 7 ਵਜੇ ਮੱਧ ਪਰਸੋਂ ਨੂੰ 5:30 ਵਜੇ ਸੋ ਅਖੰਡ ਪਾਠ ਸਹਿਬਾਂ ਦੇ ਭੋਗ ਦੇ ਸ਼ਲੋਕ ਪ੍ਰਾਰੰਭ ਹੋਣਗੇ 6 ਵਜੇ ਕੀਰਤਨ ਹੋਵੇਗਾ 5:30 ਦੇ ਕਰੀਬ ਸਾਰੀ ਸਮਾਪਤੀ ਹੋਵੇਗੀ ਸਮੁੱਚੇ ਖਾਲਸੇ ਪੰਥ ਨੂੰ ਇਹੀ ਬੇਨਤੀ ਹੈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਸਥਾਵਾਂ ਧਾਰਮਿਕ ਰਾਜਨੀਤਿਕ ਸਾਰੇ ਹੀ ਇਹਨਾਂ ਦਿਹਾੜਿਆਂ ਨੂੰ ਨਿਮਨ ਨਮਸਕਾਰਾਂ ਕਰਦੇ ਨੇ ਸੋ ਸਾਰਿਆਂ ਨੂੰ ਇਹ ਬੇਨਤੀ ਹੈ ਪ੍ਰੇਮ ਦੇ ਨਾਲ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਜੋਤੀਸਰੂਪ ਸਾਹਿਬ ਫਤੇਗੜ ਸਾਹਿਬ ਠੰਡਾਪੁਰ ਜੀ ਸਾਹਿਬ ਜਿੱਥੇ-ਜਿੱਥੇ ਵੀ ਸਥਾਨਾਂ ਤੇ ਹਾਜ਼ਰੀਆਂ ਭਰਿਓ ਪ੍ਰੇਮ ਨਾਲ ਹਾਜ਼ਰੀਆਂ ਭਰੀਏ ਸਾਬ ਸਾਦੇ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ ਕਿ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋਈ ਜ਼ਿਕਰ ਵੀ ਨਹੀਂ ਮਿਲਦਾ ਸ਼ਾਤਾਂ ਦਾ ਬਹੁਤ ਦੂਰ ਦੀ ਗੱਲ ਹੈ ਜਿਸ ਅਵਸਥਾ ਦੇ ਅੰਦਰ ਬਾਲ ਅਵਸਥਾ ਦੇ ਅੰਦਰ ਸ਼ਾਤਾਂ ਦਿੱਤੀਆਂ ਗਈਆਂ ਅੱਜ ਸਾਰਾ ਦੇਸ਼ ਨਹੀਂ ਮੈਂ ਸਮਝਦਾ ਪੂਰੀ ਮਨੁੱਖਤਾ ਇਸ ਮਸਲੇ ਨੂੰ ਸਦਕਾ ਕਰਦੀ ਹੈ ਤੇ ਇਸ ਸੰਦੇਸ਼ ਨੂੰ ਵੀ ਇਸ ਕਿਸਮ ਦੀਆਂ ਕੁਰਬਾਨੀਆਂ ਦੇ ਨਾਲ ਆਹ ਕੌਮ ਸਜੀ ਹੈ ਆ ਸਾਡੀ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਆ ਸਾਡੇ ਇਤਿਹਾਸ ਦੇ ਅੰਦਰ ਸਾਡੇ ਡੀਐਨਏ ਦੇ ਅੰਦਰ ਜਿਹੜਾ ਕੁਰਬਾਨੀਆਂ ਦਾ ਇੱਕ ਜਜ਼ਬਾ ਭਰ ਕੇ ਗਏ ਹੈ ਸਾਹਿਬਜ਼ਾਦੇ ਕਿ ਗੁਰੂ ਮਹਾਰਾਜ ਸਰਬੰਸਤਾਨੀ ਗੋਬਿੰਦ ਸਿੰਘ ਜੀ ਨੇ ਦਸਵੇਂ ਪਾਸ਼ਾਹੀ ਨੇ ਜੋ ਸਾਨੂੰ ਪ੍ਰਤ ਪਾਈ ਹੈ ਉਹਦੇ ਚੱਲਦੇ ਹੋਏ ਆਪਾਂ ਮਨੁੱਖਤਾ ਵਾਸਤੇ ਦੇਸ਼ ਤੇ ਕੌਮ ਦੇ ਭਲਾਈ ਵਾਸਤੇ ਇਸੇ ਤਰ੍ਹਾਂ ਸਾਰੇ ਇਕਜੁੱਟ ਰਹੀਏ ਇਸ ਸੰਦੇਸ਼ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣ ਵਾਸਤੇ ਮੈਂ ਸਮਝਦਾ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਵੀ ਅੱਜ ਹਿੰਦੁਸਤਾਨ ਦੇ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਮਬੈਸਡਰਸ ਬੈਠੇ ਐ ਐਮਬੈਸੀਜ਼ ਹੈਗੀਆਂ ਕਾਉਂਸਲੇਟਸ ਹੈਗੇ ਉਥੇ ਸਾਰਿਆਂ ਦੇ ਅੰਦਰ ਜਿਵੇਂ ਇਸੇ ਤਰ੍ਹਾਂ ਹੀ ਇਸ ਅਦੁੱਤੀ ਸ਼ਹਾਦਤ ਨੂੰ ਲੈ ਕੇ ਉਥੇ ਸਮਾਗਮ ਕੀਤੇ ਜਾ ਰਹੇ ਆ ਉਹਨਾਂ ਨੂੰ ਨਰਤਮਸਤ ਹੋਇਆ ਜਾ ਰਿਹਾ ਸਾਰੇ ਤੇ ਸਾਰੀ ਯੂਨੀਵਰਸਿਟੀ ਸਕੂਲ ਦੇ ਅੰਦਰ ਪੂਰੀ ਦੇਸ਼ ਦੇ ਅੰਦਰ ਹਰੇਕ ਥਾਂ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਰਿਹਾ ਤਾਂ ਕਿ ਕੋਈ ਵੀ ਬੱਚਾ ਦੇਸ਼ ਦਾ ਜਿਹੜਾ ਇਸ ਕੁਰਬਾਨੀ ਤੋਂ ਅਣਜਾਨ ਨਾ ਰਵੇ ਕਿਉਂਕਿ ਇੰਨੇ ਸਾਲਾਂ ਬਾਅਦ ਵੀ ਅਜੇ ਬਹੁਤ ਸਾਰੇ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕਿਆਂ 'ਚ ਇਸ ਗੱਲ ਦਾ ਪਤਾ ਨਹੀਂ ਸੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਕ ਵਾਰ ਫੇਰ ਵਾਹਿਗੁਰੂ ਦੇ ਇੱਥੇ ਕੁਰਬਾਨੀ ਦੇ ਇਸ ਮੁਕਾਮ ਦੇ ਉੱਤੇ ਆ ਕੇ ਅਰਦਾਸ ਕਰਦਾ ਕਿ ਉਹਨਾਂ ਦੀ ਆ ਜਿਹੜੀ ਕੁਰਬਾਨੀ ਹੈ ਉਸ ਤੋਂ ਸਦਕਾ ਲੈ ਕੇ ਉਹ ਤੋਂ ਸਿੱਖਿਆ ਲੈ ਕੇ ਆਪਾਂ ਇਸੇ ਤਰ੍ਹਾਂ ਕੌਮ ਤੇ ਦੇਸ਼ ਦੀ ਸੇਵਾ ਦੇ ਵਿੱਚ ਜੁਟੇ ਰਹੀਏ